ਪੰਜਾਬ ਹੜ੍ਹ 'ਚ ਡੁੱਬ ਗਿਆ, ਪਰ ਦੇਸ਼ ਚੁੱਪ ਰਿਹਾ। ਨਾ ਬ੍ਰੇਕਿੰਗ ਨਿਊਜ਼, ਨਾ ਪੀਐਮ ਦਾ ਦੌਰਾ, ਨਾ ਹੀ ਕੇਂਦਰ ਤੋਂ ਤੁਰੰਤ ਰਾਹਤ। ਇਹ ਸਿਰਫ ਕੁਦਰਤੀ ਆਫਤ ਸੀ ਜਾਂ ਸਿਆਸੀ ਬੇਪਰਵਾਹੀ? 2.5 ਲੱਖ ਲੋਕ ਬੇਘਰ ਹੋਏ, 30 ਤੋਂ ਵੱਧ ਲੋਕਾਂ ਦੀ ਮੌਤ ਹੋਈ, 2,40,000 ਹੈਕਟੇਅਰ ਫਸਲ ਨਸ਼ਟ ਹੋਈ, 1000 ਤੋਂ ਵੱਧ ਪਿੰਡ ਪ੍ਰਭਾਵਿਤ ਹੋਇਆ।
ਤੇ ਭੁੱਖੇ ਬੱਚੇ ਕੱਲ੍ਹ ਦੇ। ਤੁਸੀਂ ਹੱਲ ਸਰਕਾਰ ਹੈ ਹੀ ਨਹੀਂ ਆ, ਸਰਕਾਰ ਤੇ ਕੋਈ ਹੈ ਹੀ ਨਹੀਂ ਆ, ਸਰਕਾਰ ਹੁਣ।
ਇਹ ਕਿਉਂ ਨਹੀਂ ਬਣ ਪਾਈ ਰਾਸ਼ਟਰੀ ਖਬਰ? Bhagwantmaan ਸਰਕਾਰ ਨੇ ਕਿਹਾ, ਅਸੀਂ ਤਿਆਰ ਹਾਂ, ਪਰ ਲੋਕ ਕਿਉਂ ਕਹਿ ਰਹੇ ਨੇ ਕੋਈ ਨਹੀਂ ਆਇਆ? ਕੇਂਦਰ ਨੇ ਕਿਹਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਲੋਕਾਂ ਕੋਲ ਰੋਟੀ ਵੀ ਨਹੀਂ ਆਈ। ਇਹ ਸਿਰਫ ਬੇਤਿਆਰੀ ਨਹੀਂ ਸੀ, ਇਹ ਇਨਸਾਫ ਤੋਂ ਇਨਕਾਰ ਸੀ। ਜਦੋਂ ਉੱਤਰਾਖੰਡ, ਗੁਜਰਾਤ ਜਾਂ ਦਿੱਲੀ 'ਚ ਹੜ੍ਹ ਆਉਂਦਾ ਹੈ, ਸਾਰੀ ਦੁਨੀਆ ਦੇਖਦੀ ਹੈ, ਪਰ ਜਦੋਂ ਪੰਜਾਬ ਡੁੱਬਦਾ ਹੈ, ਨਿਊਜ਼ ਰੂਮ ਵੀ ਸੁੰਨ ਹੋ ਜਾਂਦੇ ਨੇ। ਸਵਾਲ ਇਹ ਨਹੀਂ ਕਿ ਪਾਣੀ ਕਿੱਥੋਂ ਆਇਆ, ਸਵਾਲ ਇਹ ਹੈ ਕਿਉਂ ਸਾਡੇ ਹੱਕ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ? ਅਸੀਂ ਕਿਉਂ ਸਿੱਧਾ ਇੰਸਟਾਗ੍ਰਾਮ ਤੇ ਲਾਈਵ ਆ ਕੇ ਰੋਂਦੇ ਹਾਂ? ਕਿਉਂ ਐਮਐਲਏ, ਐਮਪੀ ਹਫ਼ਤਿਆਂ ਤੱਕ ਗਾਇਬ ਰਹੇ? ਕੀ ਪੰਜਾਬ ਦੇ ਨਾਲ ਵੀ ਉਹੀ ਜਜ਼ਬਾਤ ਜੁੜਦੇ ਨੇ ਜੋ ਹੋਰ ਰਾਜਾਂ ਨਾਲ ਜੁੜਦੇ ਨੇ? ਅਸੀਂ ਮਦਦ ਨਹੀਂ ਮੰਗਦੇ, ਅਸੀਂ ਹੱਕ ਮੰਗਦੇ ਹਾਂ।